ਪਿੰਡ ਦਾ ਗੁਰਦੁਆਰਾ ਦਿਖਾ ਰਹੇ। ਉਰੇ ਇਕੱਠੇ ਚਾਰ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੈ, ਉਸਾਰੀ ਹੋਈ ਹੈ।
ਸੰਗਤ ਮੱਥਾ ਟੇਕਣ ਲਈ ਖੜ੍ਹੀ ਆ।
ਜੀ, ਇਹ ਸੰਗਤ ਮੱਥਾ ਟੇਕਣ ਵਾਸਤੇ ਖੜ੍ਹੀ ਹੈ। ਇਹ ਸਾਡੇ ਕਰਕੇ ਨਹੀਂ ਖੜ੍ਹੇ ਹੋਏ, ਪਰ
ਵਾਹਿਗੁਰੂ ਜੀ ਕੀ ਫਤਿਹ।
ਦੱਸ ਦਿਓ ਇਹਨਾਂ ਨੂੰ।
ਤੁਸੀਂ ਸਾਰੇ ਮਹਾਰਾਜ ਜੀ ਨੂੰ ਜੀ ਆਇਆਂ ਕਹਿਣ ਲਈ ਖੜ੍ਹੇ ਹੋਣੇ ਆ, ਪਰ ਤੁਹਾਨੂੰ ਪਤਾ ਹੋਊਗਾ ਕਿ ਮਹਾਰਾਜ ਜੀ ਦਾ ਸਰੂਪ ਉਹਨਾਂ ਦੇਣ ਤੋਂ ਰੋਕ ਦਿੱਤਾ ਸਾਨੂੰ, ਤੇ ਅਸੀਂ ਹੁਣ ਪੈਦਲ ਤੁਹਾਡੇ ਦਰਸ਼ਨ ਕਰਦੇ ਜਾ ਰਹੇ ਹਾਂ। ਉਹ ਕਹਿੰਦੇ ਵੀ ਸਰੂਪ ਚੋਰੀ ਵੇਚਣ ਵਾਲਿਆਂ ਨੂੰ ਨਹੀਂ ਅਸੀਂ ਪੁੱਛਾਂਗੇ, ਪਰ ਤੁਸੀਂ ਸਰੂਪ ਲੈ ਕੇ ਜਾਣਾ ਹੈ ਤੇ ਦੱਸੋ। ਉਹਦੇ ਲਈ ਉਹਨਾਂ ਨੇ ਅੱਜ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ, ਉਧਰੋਂ ਵੀ, ਦੇਹੜਕੇ ਪਿੰਡ ਤੋਂ ਵੀ। ਤੇ ਇਸ ਲਈ ਤੁਸੀਂ ਭਾਵੇਂ ਮਹਾਰਾਜ ਜੀ ਨੂੰ ਨਮਸਕਾਰ ਕਰਨ ਆਏ ਹੋ, ਜੀਓ ਆਇਆਂ ਨੂੰ, ਭਾਈ ਕੌਂਕੇ ਜੀ ਦੀ ਸ਼ਹਾਦਤ ਨੂੰ ਸਮਰਪਿਤ ਆਏ ਹੋ, ਜੀਓ ਆਇਆਂ ਨੂੰ, ਇਨਸਾਫ ਲਈ ਆਏ ਹੋ, ਜੀਓ ਆਇਆਂ ਨੂੰ, ਜਾਗਰੂਕ ਕਰਨ ਲਈ ਆਏ ਹੋ, ਜੀਓ ਆਇਆਂ ਨੂੰ। ਤੇ ਅਰਦਾਸ ਕਰਦਾ ਹਾਂ ਕਿ ਜਿੱਥੇ ਉਹ ਲੋਕ ਨੇ ਵੀ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਵੀ ਹੁਣ ਸਾਡਾ ਹੀ ਹੈ, ਤੁਹਾਡਾ ਨਹੀਂ, ਉਹਨਾਂ ਲੋਕਾਂ ਦਾ ਮੂੰਹ ਭੰਨਣ ਵਾਸਤੇ ਅੱਜ ਤੁਹਾਡੇ ਵਰਗੇ ਹੈ ਨੇ ਜਿਹੜੇ ਜ਼ਮੀਰਾਂ ਲਈ ਬੈਠੇ ਆ ਵੀ ਕੋਈ ਗੱਲ ਨਹੀਂ। ਉਦੋਂ ਵੀ ਭਾਈ ਕੌਂਕੇ ਜੀ ਦੇ ਨਾਲ ਸਾਂ, ਅੱਜ ਵੀ ਉਸ ਦੇ ਨਾਲ ਆ। ਔਰ ਜਿੰਨਾ ਚਿਰ ਸਰੀਰ 'ਚ ਪ੍ਰਾਣ ਨੇ, ਵਾਹਿਗੁਰੂ ਕਿਰਪਾ ਕਰੇ ਕਿ ਸਾਡੀ ਇਹਨਾਂ ਸ਼ਹੀਦਾਂ ਨਾਲ ਤੋੜ ਨਿਭ ਜਾਏ। ਮਾਣ ਹੋਵੇ ਵੀ ਕੌਂਕੇ ਦੇ ਕੱਲੇ ਕੱਲੇ ਬੱਚੀ ਬੱਚੇ ਨੂੰ। ਇਹ ਗੁਰੂ ਸਾਹਿਬਾਂ ਦੇ ਵਰਸਾਏ ਹੋਏ ਨਗਰ ਨੇ, ਇੱਥੋਂ ਫਿਰ ਜਥੇਦਾਰ ਪੈਦਾ ਹੋਣ, ਕਰਮਚਾਰੀ ਨਾ ਪੈਦਾ ਹੋਣ। ਇਹ ਜ਼ਰੂਰ ਅੱਜ ਤਹੱਈਆ ਕਰਿਓ। ਕੋਈ ਗੱਲ ਨਹੀਂ, ਇਹਨਾਂ ਨੇ ਸਰੂਪ ਨਹੀਂ ਦਿੱਤੇ ਮਹਾਰਾਜ ਜੀ ਦੇ, ਫਿਰ ਕੀ ਹੋਇਆ? ਕਿਧਰੇ ਪ੍ਰਸ਼ਾਸਨ ਆ ਕੇ ਵੀ ਕਹਿੰਦਾ ਵੀ ਕਿੱਥੇ ਲੈ ਕੇ ਜਾਣਾ ਤੇ ਕੀ ਕਰਨਾ ਹੈ, ਪਰ 328 ਸਰੂਪ ਇਹਨਾਂ ਚੋਰੀ ਦਿੱਤੇ ਨੇ, 4 ਸਾਲ ਹੋ ਗਏ, ਉਹ ਕਿਸੇ ਪੁਲਿਸ ਅਫਸਰ ਨੂੰ ਨਹੀਂ ਦਿਸਿਆ, ਕਿਸੇ ਅਦਾਲਤ ਨੂੰ ਨਹੀਂ ਦਿਸਿਆ, ਕਿਸੇ ਸਰਕਾਰ ਨੂੰ ਨਹੀਂ ਦਿਸਿਆ। ਤੇ ਗੁਰੂ ਕਿਰਪਾ ਕਰੇ, ਅੱਜ ਦੀ ਜਿਹੜੀ ਯਾਤਰਾ ਹੈ, ਇਹ ਭਾਈ ਸਾਹਿਬ ਜੀ ਦੇ ਇਨਸਾਫ ਲਈ, ਉਹਨਾਂ ਲੋਕਾਂ ਨੂੰ ਪਛਾਣਿਓ ਜਿਨ੍ਹਾਂ ਨੇ ਕੋਲ ਖਲੋ ਕੇ ਮਰਵਾਇਆ, ਉਦੋਂ ਬਾਅਦ ਉਹਨਾਂ ਰਿਪੋਰਟਾਂ ਨੂੰ ਦੱਬਿਆ ਤੇ ਅੱਜ ਉਹ ਤੁਹਾਡੇ ਚ ਆ ਕੇ ਪੰਥਕ ਬਣ ਕੇ ਕਹਿੰਦੇ ਆ, ਸਾਨੂੰ ਅੱਗੇ ਲਿਆਓ, ਹੁਣ ਤੁਹਾਡੇ ਨਾਲ ਅਸੀਂ ਇਨਸਾਫ ਕਰਾਂਗੇ। ਵੀ ਜੱਗੋਂ ਤੇਰ੍ਹਵੀਂ ਤਾਂ ਤੁਸੀਂ ਸਾਡੇ ਨਾਲ ਕਰ ਦਿੱਤੀ, ਹੁਣ ਕਿਹੜਾ ਇਨਸਾਫ ਕਰੋਗੇ? ਤੇ ਜੇ ਹੁਣ ਇਨਸਾਫ ਚਾਹੁੰਦੇ ਹੋ ਤਾਂ ਇਹਨਾਂ ਸ਼ਹੀਦਾਂ ਦੀ ਗੱਲ ਜ਼ਰੂਰ ਸੁਣਿਓ। ਬੇਨਤੀ ਕਰਦਾ ਸਾਰਿਆਂ ਨੂੰ ਵੀ ਸ਼ਹੀਦਾਂ ਲਈ ਖੜ੍ਹਿਓ, ਮੁਆਵਜ਼ੇ ਲੈਣ ਦੀ ਬਜਾਏ ਫਰੀ ਦੀਆਂ ਯਾਤਰਾਵਾਂ ਛੱਡ ਕੇ ਇਨਸਾਫ ਲਈ ਖਲੋਇਓ। ਆਸ ਕਰਦੇ ਹਾਂ ਤੁਹਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।